ਅੱਜ ਲੋਕਤੰਤਰ ਦਾ ਸਭ ਤੋਂ ਵੱਡਾ ਮੇਲਾ ਅੱਜ ਦੇਸ਼ ਦੀ ਸਭ ਤੋਂ ਵੱਡੀ ਚੋਣ ਜਿਹੜੀ ਲੋਕ ਸਭਾ ਚੋਣ ਹੋ ਰਹੀ ਹੈ ਸੋ ਮੈਂ ਆਪਣੇ ਪੂਰੇ ਪਰਿਵਾਰ ਸਮੇਤ ਅੱਜ ਪਿੰਡ ਭਰਾਜ ਦੇ ਵਿੱਚ ਜਿਹੜੀ ਵੋਟ ਪਾਉਣ ਆਈਆਂ ਔਰ ਪੂਰੇ ਪੰਜਾਬ ਵਾਸੀਆਂ ਨੂੰ ਅੱਜ ਜਿਹੜੇ ਗੇਟ ਦੇ ਵਿੱਚ ਆਉਣਾ ਹੋ ਰਿਹਾ ਨੂੰ ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦੀ ਆ ਕਿ ਸਾਰੇ ਵੱਧ ਤੋਂ ਵੱਧ ਜਿਹੜੀ ਵੋਟ ਉਹ ਜਿਹੜੀ ਪਾ ਕੇ ਆਓ ਤਾਂ ਹੀ ਅਸੀਂ ਆਪਣੇ ਸੰਵਿਧਾਨ ਦੀ ਜਿਹੜੀ ਸਹੀ ਫਰਜ਼ਾ ਜਿਹੜਾ ਆਪਣਾ ਇੱਕ ਨਾਗਰਿਕ ਹੁੰਦਾ ਜਿਹੜਾ ਵੋਟਰ ਹੁੰਦਾ ਫਰਜ਼ ਨਿਭਾ ਸਕਦਾ ਲੋਕਾਂ ਇਸ ਵਾਰ ਕਿਵੇਂ ਕਹੋਗੇ ਕਿ ਕਿਸੇ ਵਾਰ ਉਮੀਦ ਬਹੁਤ ਘੱਟ ਲੱਗ ਰਹੀ ਹੈ ਕਿਉਂਕਿ ਗਰਮੀ ਦੀ ਵੀ ਪੂਰੀ ਹੈ ਕਿ 45 ਡਿਗਰੀ ਤੋਂ ਟੈਂਪਰੇਚਰ ਉੱਪਰ ਹੋ ਚੁੱਕਿਆ ਹੈ ਬਿਲਕੁਲ ਇਸੇ ਕਰਕੇ ਟਾਈਮ ਵੀ ਵਧਾਇਆ ਗਿਆ ਸਵੇਰ 7 ਵਜੇ ਤੋਂ ਜਿਹੜੀ ਵੋਟ ਆ ਜਿਹੜੀ ਪੋਲ ਹੋ ਰਹੀ ਹੈ ਔਰ ਸ਼ਾਮ ਨੂੰ ਜਿਹੜਾ ਫੇਰ ਹੈ ਜਿਹੜਾ ਲੇਟ ਤੱਕ ਜਿਹੜੀ VOTING ਜਿਹੜੀ ਪੋਲ ਹੋਣੀ ਹੈ ਸੋ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਜ਼ਰੂਰੀ ਹੈ ਕਿਉਂਕਿ ਦੇਸ਼ ਦਾ ਸਭ ਤੋਂ ਵੱਡਾ ਉਤਸਵ ਕਹਿ ਸਕਦੇ ਆ ਦੇਸ਼ ਤੇ ਪਸੀ ਆਪਣਾ ਦੇਸ਼ ਕਿਹਨਾਂ ਹੱਥਾਂ ਦੇ ਵਿੱਚ ਸੌਂਪਣਾ ਸੋ ਉਹਦੇ ਲਈ ਜਿਹੜੀ ਆਪਣੀ ਡਿਊਟੀ ਹੈ ਜਿਹੜੀ ਸਾਰਿਆਂ ਦੀ ਸੋ ਫੋਰ ਜ਼ਰੂਰ ਪੋਲ ਕਰਕੇ ਉਹ ਚਾਹੇ ਸਵੇਰੇ ਕਰ ਦੋ ਚਾਹੇ ਸ਼ਾਮ ਨੂੰ ਲੇਟ ਤੱਕ ਕਰ ਦੋ ਪਰ ਵੋਟ ਜ਼ਰੂਰ ਪੋਲ ਕਰਕੇ ਇਸ ਵਾਰ ਤੁਹਾਨੂੰ ਕਿਵੇਂ ਰਹਿ ਵੀ ਇਸ ਵਾਰ ਇੱਕ ਮਹੀਨੇ ਦੀ ਚੋਣ ਕੈਂਪੇਨਿੰਗ ਚੱਲੀ ਆ ਜਿਹ ਅੱਜ ਲਾਸਟ ਦਿਨ ਹੈ ਕਿਉਂਕਿ ਅੱਜ ਫਾਈਨਲ ਮੈਚ ਹੈ ਕਿਵੇਂ ਦੇਖਦੇ ਇੱਕ ਮਹੀਨੇ ਦੀ ਕੰਪੇਨਿੰਗ ਦੇਖੋ ਸਾਰਿਆਂ ਨੇ ਹੀ ਸਾਰੀਆਂ ਪਾਰਟੀਆਂ ਨੇ ਆਪਣੀ ਪਰਫਾਰਮੈਂਸ ਕੀਤੀ ਹੈ ਅੱਜ ਤਾਂ ਜਿਹੜਾ ਸਿਰਫ voting ਦਾ ਜਿਹੜਾ ਦਿਨ ਹੈ ਕੀਦੀ ਪਰਫਾਰਮੈਂਸ ਕਿੰਨੀ ਹੈ ਤੇ ਕਿਹਦੀ ਕਿਸਮਤ ਦੇ ਵਿੱਚ ਕਿੰਨੀਆਂ ਜਵੋਟਾਂ ਜਿਹੜੀਆਂ ਆ ਜਿਹੜੀਆਂ ਪੈਣੀਆਂ ਨੇ ਮਸ਼ੀਨਾਂ ਦੇ ਵਿੱਚ ਉਹ 4 ਤਰੀਕ ਦੇ ਜਿਹੜੇ ਨਤੀਜੇ ਨੇ ਜਿਹੜੇ ਦੱਸੋ ਸਾਡੀ